ਜੀ ਆਪਣਾ?
ਮੇਰਾ ਨਾਮ ਭਾਈ ਜਸਵਿੰਦਰ ਕੁਮਾਰ।
ਹਾਂਜੀ, ਅੱਜ ਕੀ ਹੋਇਆ ਭਾਜੀ?
ਭਾਈ ਸਵੇਰੇ ਮੈਂ ਸੱਤ ਵਜੇ ਇੱਥੇ ਆਇਆ ਆਪਣੀ ਡਿਊਟੀ ਤੇ, ਜਿੱਦਾਂ ਰੂਟੀਨ 'ਚ ਆਉਂਦਾ ਹਾਂ, ਤੇ ਆ ਕੇ ਮੈਂ ਦੇਖਿਆ ਬੂਹਾ ਖੁੱਲ੍ਹਾ ਪਿਆ ਸੀਗਾ।
ਹਾਂਜੀ। ਹਾਂਜੀ।
ਤੇ ਅੰਦਰ ਵੜਦੇ ਸਾਰੇ ਹੀ ਹੈਰਾਨਗੀ ਇਹ ਹੋਈ ਕਿ ਅੰਦਰ ਸਾਰਾ ਕਾਲਾ ਕਾਲਾ ਹੋਇਆ ਪਿਆ, ਧੂੰਆਂ ਇੰਨਾ ਸੀਗਾ।
ਮਤਲਬ ਅੱਗ ਲਾਈ ਗਈ ਕਿਸੇ ਵੱਲੋਂ?
ਅੱਗ ਲਾਈ ਗਈ ਕਿਸੇ ਵੱਲੋਂ, ਅੰਦਰ ਜਾ ਕੇ ਅੱਗ ਲਾਤੀ ਗਈ।
ਬੜੇ ਕਿਹੜੇ ਪਾਸੇ ਦੀ?
ਬੜੇ ਭਾਜੀ ਬੈਕ ਸਾਈਡ ਤੇ, ਜਿੱਧਰ ਸਾਡਾ ਕੈਮਰਾ ਹੈ ਨਹੀਂ ਗਾ, ਉਸ ਸਾਈਡ ਤੋਂ ਜਾਲੀ ਪੱਟ ਕੇ ਕੋਈ ਅੰਦਰ ਵੜਿਆ ਆ।
ਹਾਂਜੀ। ਕੋਈ ਕੈਮਰੇ ਦੀ ਫੁਟੇਜ?
ਕੈਮਰੇ ਦੀ ਫੋਟੋ ਵਿੱਚ ਭਾਈ ਇੱਕ ਅਣਪਛਾਤਾ ਬੰਦਾ ਕੋਈ ਆ ਰਿਹਾ, ਉਸਨੇ ਇੱਕ ਇੱਟ ਮਾਰਦਾ ਦਿਖਾਇਆ ਗਿਆ, ਜਿਹਦੇ ਵਿੱਚ ਉਹਨੇ ਮਾਰ ਕੇ ਕੈਮਰਾ ਤੋੜਿਆ ਗਿਆ।
ਅੱਛਾ ਜੀ, ਤੇ ਨੁਕਸਾਨ ਕੀ ਹੋਇਆ?
ਹਾਂਜੀ। ਨੁਕਸਾਨ ਭਾਜੀ ਸਾਡਾ ਸਿਰਫ ਜਿਹੜਾ ਸਰਕਾਰੀ ਰਿਕਾਰਡ ਆ ਨਾ, ਉਹਨਾਂ ਨਾਲ ਛੇੜਛਾੜ ਹੋਈ ਆ, ਉਹਨੂੰ ਅੱਗ ਲਾ ਦਿੱਤੀ ਗਈ ਆ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਭਾਈ ਸਾਨੂੰ ਇਹ ਹੈ, ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਹੈ ਕਿ ਇਹਦੇ 'ਤੇ ਜਿਹੜਾ ਵੀ ਕੋਈ ਅਣਪਛਾਤਾ ਕੋਈ ਵਿਅਕਤੀ ਹੈਗਾ ਜਾਂ ਕੈਮਰੇ 'ਚ ਜੇ ਕੋਈ ਪਛਾਣ ਚਾਹੁੰਦਾ ਤਾਂ ਉੱਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਲੱਗਦਾ ਕੀ ਹੈ ਕਿਸੇ ਦੇ ਸ਼ੱਕ?
ਸ਼ੱਕ ਭਾਜੀ ਇਹ ਹੈ ਕਿ ਜੇ ਕੋਈ ਚੋਰ ਹੁੰਦਾ ਤਾਂ ਉਹਨੇ ਸਾਡਾ ਕੋਈ ਹੋਰ ਵੀ ਸਮਾਨ, ਸਾਡੇ ਲੈਪਟਾਪ ਪਏ ਸੀ ਲਗਭਗ ਬਹੁਤ ਮਹਿੰਗੇ ਮਹਿੰਗੇ ਲੈਪਟਾਪ ਆ, ਜਿਹਦੇ 'ਚ ਅਸੀਂ ਮਿਕਸਿੰਗ ਵਗੈਰਾ ਕਰੀਦੀ ਆ, ਅਤੇ ਹੋਰ ਸਾਡਾ ਕੰਪਿਊਟਰ ਹੈਗਾ ਇੱਥੇ ਕਾਫੀ ਵੈਲਿਡ, ਔਰ ਜਿਹਦੇ ਵਿੱਚ ਸਾਡਾ ਸਰਕਾਰੀ ਰਿਕਾਰਡ ਹੋਰ ਵੀ ਆ, ਪਰ ਉਹਨੂੰ ਨਹੀਂ ਕਿਸੇ ਨੇ ਛੇੜਛਾੜ ਕੀਤੀ।
ਹੂੰ। ਠੀਕ ਹੈ।
ਬਸ ਇਹ ਆ ਕਿ ਜਿਹੜਾ ਸਾਡਾ ਲੋਕ ਦੇ ਵਿੱਚ ਲੋਕ ਸਿਸਟਮ ਪਿਆ ਸੀਗਾ, ਜਿੰਨੀਆਂ ਵੀ ਫਾਈਲਾਂ ਵਗੈਰਾ ਪਈਆਂ, ਉਹਨੂੰ ਲੱਗ ਅੱਗ ਲਾ ਦਿੱਤੀ ਗਈ ਹੈ।
ਹੂੰ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੁਛ ਤੁਹਾਨੂੰ ਅਹ, ਕੀ ਗੱਲਬਾਤ ਹੋਈ ਹੈ, ਕੁਛ ਦੱਸਿਆ ਗਿਆ?
ਉਹਨਾਂ ਵੱਲੋਂ ਇੱਥੇ ਆ ਕੇ ਤਫਤੀਸ਼ ਕਰਨ ਦਾ ਕਿਹਾ ਗਿਆ ਸੀ, ਪਰ ਹਜੇ ਤੱਕ ਆਏ ਨਹੀਂ ਹੈਗੇ, ਉਹਨਾਂ ਦੀ ਵੇਟ ਚੱਲਦੀ ਹੈ ਸਰ ਹਜੇ ਤੱਕ ਪਹੁੰ- ਪਹੁੰਚਿਆ ਨਹੀਂ ਹੈਗਾ।
ਹਾਲੇ ਤੱਕ ਕੋਈ ਪਹੁੰਚਿਆ ਨਹੀਂ ਹੈ? ਇਹ ਰਾਤ ਕਿੰਨੇ ਵਜੇ ਦਾ ਵਾਕਿਆ?
ਇਹ ਕੈਮਰੇ 'ਚ ਚੈੱਕ ਕਰਨ ਤੋਂ ਪਤਾ ਲੱਗਾ ਕਿ ਤਿੰਨ ਵੱਜ ਕੇ ਦਸ ਮਿੰਟ 'ਤੇ ਕੋਈ ਬੰਦੇ ਇੱਥੇ ਆਏ ਆ ਅਤੇ ਉਹਨਾਂ ਨੇ ਇਹ ਸਾਰਾ ਕੁਛ ਵਗੈਰਾ ਕੀਤਾ।
ਠੀਕ ਹੈ। ਠੀਕ ਹੈ।